ਉਧਰ ਦਾ ਚੋਣ ਪ੍ਰਚਾਰ ਵਾਲੇ ਤਾਂ ਬੰਦੇ ਤੁਰੇ ਫਿਰਦੇ ਆ ਤੇ ਆਪ ਇੱਥੇ ਫਿਰਦੇ ਆ।
ਹੁਣ ਸਾਨੂੰ ਕੋਈ ਚੋਣ ਨਿਸ਼ਾਨ ਨਹੀਂ ਮਿਲਿਆ ਜੀ। ਅਸੀਂ ਕੀ ਮਤਲਬ ਵੀ ਪਿੰਡ 'ਚ ਕੀ ਦੱਸੀਏ ਵੀ ਕਿਹੜੇ ਨਾਂ ਤੇ ਵੋਟਾਂ ਪਾਉਂਗੇ ਜਾਂ ਕਿਹੜੇ ਚੋਣ ਨਿਸ਼ਾਨ ਤੇ ਪਾਉਂਗੇ।
ਮੇਰੀ ਮੀਟਿੰਗ ਚੱਲ ਰਹੀ ਹੈ ਬਿਲਕੁਲ ਪਲੀਜ਼, ਪਰ ਲੋਕ ਵੀ ਹੈਰਾਨ ਹੋ ਰਹੇ ਆ ਸਰ।
ਬਾਈ ਜੀ, ਮੈਂ ਇੱਧਰ ਇੱਕ ਮਿੰਟ, ਮੈਂ ਬੈਲਟ ਪੇਪਰ ਸਾਰੇ ਗਲਤੀ ਹੋ ਗਈ, ਮੈਂ ਦੱਸੂ ਕੀ ਕਰੂੰਗਾ।
ਤੇ ਇੱਧਰ ਲੋਕ ਹੈਰਾਨ ਹੋ ਰਹੇ ਆ ਜੀ ਵੀ ਸਾਨੂੰ ਕੀ ਅਲਾਟ ਹੋਇਆ ਕੀ ਨਹੀਂ ਜੀ।
ਜੀ ਕੋਈ ਲਿਸਟ ਨਹੀਂ ਲੱਗੀ, ਨਾ ਰਾਤ ਲਾਈ ਜੀ ਨਾ ਸਵੇਰ ਲਾਈ। ਹੁਣ ਅਸੀਂ ਚਾਰ ਚੁਫੇਰੇ ਤੁਰ ਕੇ ਵੇਖ ਲਈ, ਕੋਈ ਲਿਸਟ ਨਹੀਂ ਇੱਥੇ ਲੱਗੀ ਵੀ।
ਫਾਈਨਲ ਉਮੀਦਵਾਰਾਂ ਦੇ ਚੋਣ ਨਿਸ਼ਾਨਾਂ ਦੀਆਂ ਲਿਸਟਾਂ ਨਾ ਲਗਾਏ ਜਾਣ ਕਾਰਨ ਉਮੀਦਵਾਰ ਨਗਰ ਕੌਂਸਲ ਸੰਗਤ ਦੇ ਦਫ਼ਤਰ ਮੂਹਰੇ ਹੋਏ ਪਰੇਸ਼ਾਨ। ਦੱਸ ਦਈਏ ਕਿ ਸੰਗਤ ਬਲਾਕ ਦੇ 41 ਪਿੰਡਾਂ ਦੇ ਸਰਪੰਚਾਂ ਅਤੇ ਪੰਚਾਂ ਦੀ ਚੋਣ ਲਈ ਚੋਣ ਮੈਦਾਨ ਵਿੱਚ ਉਤਰੇ ਉਮੀਦਵਾਰਾਂ ਦੀਆਂ ਫਾਈਨਲ ਚੋਣ ਨਿਸ਼ਾਨ ਦੀਆਂ ਲਿਸਟਾਂ ਨਗਰ ਕੌਂਸਲ ਸੰਗਤ ਦੇ ਦਫ਼ਤਰ ਵਿਖੇ ਨਾ ਲੱਗਣ ਕਾਰਨ ਅੱਜ ਇੱਥੇ ਆਪਣਾ ਚੋਣ ਨਿਸ਼ਾਨ ਪ੍ਰਾਪਤ ਕਰਨ ਆਏ ਇਹਨਾਂ ਉਮੀਦਵਾਰਾਂ ਨੇ ਚੋਣ ਅਧਿਕਾਰੀਆਂ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਾਣਕਾਰੀ ਦਿੰਦੇ ਹੋਏ ਪਿੰਡ ਕੋਟਲੀ ਦੇ ਜਗਸੀਰ ਸਿੰਘ, ਜਸਪਾਲ ਸਿੰਘ, ਅਵਤਾਰ ਸਿੰਘ ਅਤੇ ਪਿੰਡ ਫਰੀਦਕੋਟ ਕੋਟਲੀ ਦੇ ਗੁਰਮੇਲ ਸਿੰਘ, ਰਣਜੀਤ ਸਿੰਘ ਅਤੇ ਰੇਸ਼ਮ ਸਿੰਘ ਸੰਗਤ ਕਲਾਂ ਨੇ ਦੱਸਿਆ ਹੈ ਕਿ ਲਿਸਟਾਂ ਨਾ ਲੱਗਣ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ ਆਪਣੇ ਚੋਣ ਪ੍ਰਚਾਰ ਦੇ ਇਸ਼ਤਿਹਾਰ ਛਪਾਉਣ ਲਈ ਉਹ ਭੰਬਲ ਭੂਸੇ ਵਿੱਚ ਫਸੇ ਪਏ ਹਨ। ਇਕੱਠੇ ਹੋਏ ਇਹਨਾਂ ਉਮੀਦਵਾਰਾਂ ਨੇ ਕਿਹਾ ਹੈ ਕਿ ਸਾਨੂੰ ਜਾਣਬੁੱਝ ਕੇ ਚੋਣ ਅਧਿਕਾਰੀਆਂ ਵੱਲੋਂ ਹੈਰਾਨ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਬਾਰੇ ਜਦੋਂ ਰਿਟਰਨਿੰਗ ਅਫਸਰ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਵੀ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਨਾਮ ਕੀ ਹੈ ਜੀ?
ਗੁਰਦੇਵ ਸਿੰਘ ਆ ਜੀ, ਪਿੰਡ ਕੋਟਲੀ ਸਾਬੋ।
ਅੱਜ ਇੱਥੇ ਆਏ ਹੋ, ਕਿੱਥੇ ਆਏ ਹੋ, ਕੀ ਮਾਮਲਾ?
ਨਗਰ ਕੌਂਸਲ ਸੰਗਤ ਵਿਖੇ ਆਏ ਹੋਏ ਆ ਜੀ ਅਸੀਂ, ਤੇ ਸਾਡੇ ਇੱਥੇ ਮੰਨ ਲਓ ਜੋ ਮਾਨਯੋਗ ਮੰਨ ਲਓ ਚੋਣ ਕਮਿਸ਼ਨ ਵੱਲੋਂ ਮੰਨ ਲਓ ਹਦਾਇਤ ਕੀਤੀ ਵੀ ਹੈ ਚੋਣਾਂ ਦੀ ਜੀ, ਉਹ ਚੋਣਾਂ ਦੇ ਸੰਬੰਧ 'ਚ ਨਾਮਜ਼ਦਗੀ ਕਾਗਜ਼ ਭਰਨ ਆਏ ਸੀ ਜੀ। ਉਹਨਾਂ ਦੀਆਂ ਮੰਨ ਲਓ ਵੀ ਨਾਮਜ਼ਦਗੀ ਕਾਗਜ਼ ਕੱਲ੍ਹ ਮੰਨ ਲਓ ਵਾਪਸ ਵੀ ਲਏ ਜੀ, ਨਾ ਹੀ ਮੰਨ ਲਓ ਚੋਣ ਨਿਸ਼ਾਨ ਅਲਾਟ ਹੋਣੇ ਸੀ। ਸਾਨੂੰ ਸੁਬਾਹ ਕਹਤਾ ਵੀ ਚੋਣ ਨਿਸ਼ਾਨ ਅਲਾਟ ਹੋ ਜਾਂਦੀਆਂ, ਲਿਸਟਾਂ ਲੱਗਣਗੀਆਂ ਜੀ, ਕੋਈ ਲਿਸਟ ਨਹੀਂ ਲੱਗੀ, ਨਾ ਰਾਤ ਲਾਈ ਜੀ ਨਾ ਸੁਬਾਹ ਲਾਈ। ਹੁਣ ਅਸੀਂ ਚਾਰ ਚੁਫੇਰੇ ਤੁਰ ਕੇ ਵੇਖ ਲਈ, ਕੋਈ ਲਿਸਟ ਨਹੀਂ ਇੱਥੇ ਲੱਗੀ ਵੀ। ਤੇ ਮਾਨਯੋਗ ਮੰਨ ਲਓ ਵੀ ਤੇਰਾ ਚੋਣ ਕਮਿਸ਼ਨ ਨੂੰ ਹਦਾਇਤ ਕਰਦੇ ਸੀ, ਜੋ ਵੀ ਇੱਥੇ ਆਰਓ ਸਾਹਿਬ ਆਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਲਿਸਟਾਂ ਲੱਗੀਆਂ ਜਾਣ ਜੀ।
ਅਸਲ ਦੇ ਵਿੱਚ ਆਏ ਹਾਂ ਜੀ ਇੱਥੇ, ਅਸੀਂ ਇੱਥੇ ਫਾਈਲਾਂ ਜਮ੍ਹਾਂ ਕਰਵਾਈਆਂ ਸੀ ਸਾਡੀਆਂ 11 ਪਿੰਡਾਂ ਦੇ, ਸਾਡਾ ਇੱਥੇ ਸੀਗਾ ਜੀ ਰੱਖਿਆ ਸਾਰਾ, ਤੇ ਉੱਥੇ ਸਾਡੇ 11 ਪਿੰਡਾਂ ਦੇ ਵਿੱਚੋਂ ਸਾਨੂੰ 11 ਪਿੰਡ ਹੀ ਸਾਡੇ ਖੱਜਲ ਹੋਈ ਗਏ ਆ ਜੀ। ਅਸੀਂ ਤਾਂ ਕੱਲ੍ਹ ਦੇ ਆਥਣੇ 9 ਵਜੇ ਗਏ ਆ ਜੀ ਇੱਥੋਂ, ਸਾਡੇ ਜਿਹੜੀਆਂ ਮਤਲਬ ਵੀ ਫਾਈਲਾਂ ਜਮ੍ਹਾਂ ਕਰਵਾਈਆਂ ਸੀਗੀਆਂ ਤੇ ਉਹ ਸਾਨੂੰ ਅੱਧਿਆਂ ਨੂੰ ਚੋਣ ਨਿਸ਼ਾਨ ਦੇਤੇ, ਅੱਧਿਆਂ ਨੂੰ ਚੋਣ ਨਿਸ਼ਾਨ ਨਹੀਂ ਮਿਲੇਗੇ। ਜਿਨ੍ਹਾਂ ਦੀ ਸਰਬਸੰਮਤੀ ਨਾਲ ਵੋਟਾਂ ਪਈਆਂ ਬਣਾਏ ਸੀਗੇ ਜੀ, ਉਹਨਾਂ ਨੂੰ ਵੀ ਕੋਈ ਉਹ ਨਹੀਂ ਦਿੱਤਾ। ਉਹਨਾਂ ਨੂੰ ਆਂਹਦੇ ਵੀ ਚੋਣ ਨਿਸ਼ਾਨ ਤੁਹਾਡੀ ਜੇਤੂ ਕਰਾਰ, ਅਸੀਂ ਲਿਸਟ ਲਾਵਾਂਗੇ ਕੱਲ੍ਹ ਨੂੰ, ਤੇ ਅੱਜ ਕੋਈ ਇੱਥੇ ਲਿਸਟ ਨਹੀਂ ਜੀ, ਕੁਛ ਨਹੀਂ ਜੀ ਇੱਥੇ। ਸਾਡੇ ਇਹੀ ਕਮਿਸ਼ਨ ਸਾਹਿਬ ਨੂੰ ਬੇਨਤੀ ਹੈ ਜੀ, ਸਾਨੂੰ ਇੱਥੇ ਕੋਈ ਸਾਡੀਆਂ ਲਿਸਟਾਂ ਚਾਹੀਆਂ ਜਾਣ, ਜਿਹੜਾ ਆ ਰਿਹਾ ਜੀ ਇਹ ਤੇ ਮਾੜਾ ਮੋਟਾ ਐਕਸ਼ਨ ਲਿਆ ਜਾਵੇ ਜੀ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ, ਸਾਡੀਆਂ ਲਿਸਟਾਂ ਲੱਗ ਜਾਣ ਤੇ ਅਸੀਂ ਆਪਦਾ ਪ੍ਰਚਾਰ ਕਰੀਏ ਜੀ।
ਪਰੇਸ਼ਾਨੀ ਦਾ ਸਾਹਮਣਾ ਕਰਨਾ
ਪਰੇਸ਼ਾਨੀ ਬਹੁਤ ਕਰੀ ਜਾਂਦੇ ਹਾਂ ਜੀ, ਕੱਲ੍ਹ ਦੇ ਬਹੁਤ ਪਰੇਸ਼ਾਨ ਹੋਈ ਜਾਂਦੇ ਹਾਂ। ਅਸੀਂ ਰਾਤ ਵੀ 9 ਵਜੇ ਗਏ ਹਾਂ ਜੀ, ਅੱਜ ਫੇਰ ਅਸੀਂ ਸਵੇਰ ਤੋਂ ਲੈ ਕੇ ਹੁਣ 12 ਵੱਜ ਗਏ ਜੀ, ਹਜੇ ਵੀ ਇੱਥੇ ਖੜ੍ਹੇ ਆਂਗੇ ਜੀ।
ਲਿਸਟ ਕੋਈ ਲੱਗੀ ਹੋਈ ਆ?
ਕੋਈ ਲੱਗੀ ਨਹੀਂ ਜੀ, ਲਿਸਟ ਕੋਈ ਨਹੀਂ ਲਾਈ ਜੀ ਇੱਥੇ।
ਜਸਪਾਲ ਸਿੰਘ ਹੈ ਜੀ, ਪਿੰਡ ਕੋਟਲੀ ਸਾਬੋ ਹੈ। ਅਸੀਂ ਕੱਲ ਵੀ ਇੱਥੇ ਨਗਰ ਕੌਂਸਲ ਚ ਆਏ ਸੀ ਚੋਣ ਨਿਸ਼ਾਨ ਲੈਣ ਵਾਸਤੇ ਤੇ ਮਤਲਬ ਜੋ ਕਾਗਜ਼ ਪੱਤਰ ਸੀ ਸਾਨੂੰ, ਉਹ ਕਹਿੰਦੇ ਵੀ ਕੱਲ ਨੂੰ ਤੁਹਾਡੀਆਂ ਲਿਸਟਾਂ ਲਾ ਦਿਆਂਗੇ। ਹੁਣ ਸਾਨੂੰ ਕੋਈ ਚੋਣ ਨਿਸ਼ਾਨ ਨਹੀਂ ਮਿਲਿਆ ਜੀ। ਅਸੀਂ ਕੀ ਮਤਲਬ ਵੀ ਪਿੰਡ 'ਚ ਕੀ ਦੱਸੀਏ ਵੀ ਕਿਹੜੇ ਨਾਂ ਤੇ ਵੋਟਾਂ ਪਾਉਂਗੇ ਜਾਂ ਕਿਹੜੇ ਚੋਣ ਨਿਸ਼ਾਨ ਤੇ ਪਾਉਂਗੇ। ਅੱਜ ਸਾਨੂੰ ਸਵੇਰ ਦਾ ਕਿਹਾ ਸੀ ਵੀ ਸਵੇਰ ਲਿਸਟਾਂ ਲਾ ਦਿਆਂਗੇ। ਅਸੀਂ ਸਾਰੇ ਨਗਰ ਕੌਂਸਲ 'ਚ ਘੁੰਮ ਰਹੇ ਜੀ, ਇੱਥੇ ਕੋਈ ਲਿਸਟ ਨਹੀਂ ਲੱਗੀ। ਬਹੁਤ ਖੱਜਲ ਖਰਾਬੀ ਹੋ ਰਹੀ ਹੈ ਸਾਡੇ ਨਾਲ ਜੀ। ਅਸੀਂ ਤਾਂ ਮਾਨਯੋਗ ਚੋਣ ਕਮਿਸ਼ਨ ਨੂੰ ਇਹੀ ਅਪੀਲ ਕਰਦੇ ਹਾਂ ਜੀ, ਜਿਹੜੇ ਅਧਿਕਾਰੀ ਲਾਪਰਵਾਹੀ ਕਰਦੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ।
ਕੱਲ ਤੁਸੀਂ ਆਏ ਤਾਂ ਤੁਹਾਨੂੰ ਕੀ ਕਿਹਾ ਗਿਆ?
ਕੱਲ ਸਾਨੂੰ ਇਹੀ ਕਿਹਾ ਸੀਗਾ ਜੀ, ਪਹਿਲਾਂ ਤਾਂ ਕਹਿੰਦੇ ਸ਼ਾਮ ਨੂੰ ਲਾ ਦਿਆਂਗੇ ਜੀ। ਅਸੀਂ ਸ਼ਾਮ ਨੂੰ 9 ਵਜੇ ਦੇ ਤਾਈਂ ਰਹੇ ਜੀ ਇੱਥੇ। ਕੱਲ ਸ਼ਾਮ ਨੂੰ ਵੀ ਨਹੀਂ ਲਾਈਆਂ, ਫਿਰ ਕਹਿੰਦੇ ਵੀ ਸੁਬਾਹ ਆ ਕੇ ਤੁਸੀਂ ਇੱਥੇ ਕੰਧ ਤੇ ਲਾਵਾਂਗੇ ਤੇ ਤੁਸੀਂ ਆਪਦੇ ਚੋਣ ਨਿਸ਼ਾਨ ਲੈ ਜਾਓ। ਸਾਨੂੰ ਹੁਣ ਕੁਝ ਨਹੀਂ ਮਿਲਿਆ ਜੀ, ਨਾ ਚੋਣ ਨਿਸ਼ਾਨ ਮਿਲਿਆ, ਨਾ ਸਾਨੂੰ ਐ ਪਤਾ ਲੱਗਦਾ ਵੀ ਕਿਹਦੇ ਨਾਂ ਤੇ ਵੋਟ ਮੰਗ ਗਏ ਜੀ, ਕਿਵੇਂ ਆਖ ਗਏ ਜੀ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਚੋਣ ਕਮਿਸ਼ਨ ਸਾਹਿਬ ਨੂੰ ਵੀ ਜਿਹੜੇ ਕੁਤਾਹੀ ਕੀਤੀ ਅਫਸਰਾਂ ਦੇ, ਇਹਨਾਂ ਤੇ ਕਾਰਵਾਈ ਹੋਵੇ, ਸਾਨੂੰ ਚੋਣ ਨਿਸ਼ਾਨ ਦਿੱਤੇ ਜਾਣ ਜੀ।
ਰੇਸ਼ਮ ਸਿੰਘ, ਪਿੰਡ ਸੰਗਤ ਕਲਾਂ, ਸਰਪੰਚੀ ਦਾ ਉਮੀਦਵਾਰ ਹਾਂ ਜੀ।
ਅੱਜ ਤੇ ਨਗਰ ਕੌਂਸਲ ਦਫ਼ਤਰ ਜਾਓ, ਕੀ ਮਾਮਲਾ?
ਮਾਮਲਾ ਇਹ ਹੈ ਜੀ ਵੀ ਅਸੀਂ ਇੱਥੇ ਡੰਮੀ ਲੈਣ ਆਏ ਸੀਗੇ ਮਤਲਬ ਵੀ, ਤੇ ਚੋਣ ਪ੍ਰਚਾਰ ਵਿੱਚ ਛੱਡ ਕੇ ਆਏ ਆ ਤੇ ਇੱਥੇ ਲੌਕ ਲੱਗਿਆ ਪਿਆ ਤੇ ਪਤਾ ਨਹੀਂ ਪ੍ਰਸ਼ਾਸਨ ਸਾਡੇ ਨਾਲ ਕਿਉਂ ਇਹ ਕਰ ਰਿਹਾ ਹੈਗਾ ਮਤਲਬ ਵੀ, ਤੇ ਹੁਣ ਅਸੀਂ ਦੱਸੋ ਕਿੱਧਰ ਨੂੰ ਜਾਗੇ? ਧੱਕਾ ਕਰ ਰਿਹਾ ਪ੍ਰਸ਼ਾਸਨ ਸਾਡੇ ਨਾਲ।
ਇੱਥੇ ਆ ਕੇ ਦੇਖਿਆ ਤਾਂ ਕੀ?
ਇੱਥੇ ਤਾਂ ਲੌਕ ਲੱਗਿਆ ਪਿਆ ਜੀ, ਕੋਈ ਵੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ।
ਕੱਲ ਕੀ ਕਿਹਾ ਸੀ ਤੁਹਾਨੂੰ?
ਕੱਲ ਕਹਿੰਦੇ ਸੀ ਵੀ ਤੁਹਾਨੂੰ ਇੱਥੇ ਡੰਮੀ ਦੇਵਾਂਗੇ, ਮੰਨ ਲਓ 12 ਵਜੇ ਆ ਜਾਓ, ਤੇ ਇੱਥੇ ਕੋਈ ਬੰਦਾ ਵੀ ਹੈ ਨਹੀਂਗਾ।
ਕੀ ਮੰਗ ਕੀ ਹੈ?
ਮੰਗ ਤਾਂ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਸਾਨੂੰ ਕੋਈ ਰਾਹ ਤਾਂ ਪਾਉਣ ਨਾ, ਵੀ ਇੱਥੇ ਕੋਈ ਦੱਸਣ ਵੀ ਕਿੱਥੋਂ ਡੰਮੀ ਮਿਲਣਗੇ। ਜੇ ਇੱਥੋਂ ਨਹੀਂ ਮਿਲਣੇ ਤਾਂ ਕਿਤੇ ਹੋਰ ਦਾ ਦੱਸ, ਸਾਨੂੰ ਮੈਸੇਜ ਤਾਂ ਲਾਉਣ ਨਾ।
ਪਰੇਸ਼ਾਨੀ ਦਾ ਕਿੰਨਾ ਸਾਹਮਣਾ?
ਪਰੇਸ਼ਾਨ ਪੂਰਾ ਹੀ ਆ ਹੁਣ। ਉਧਰ ਦਾ ਚੋਣ ਪ੍ਰਚਾਰ ਵਾਲੇ ਤਾਂ ਬੰਦੇ ਤੁਰੇ ਫਿਰਦੇ ਆ ਤੇ ਆਪ ਇੱਥੇ ਫਿਰਦੇ ਆ, ਤੇ ਦੱਸੋ ਹੁਣ ਮੰਨ ਲਓ ਵੀ ਇਹਦਾ ਪ੍ਰਸ਼ਾਸਨ ਹੀ ਹੱਲ ਕਰ ਸਕਦਾ ਨਾ।
ਚੋਣ ਕਮਿਸ਼ਨ ਤੋਂ ਕੋਈ ਮੰਗ?
ਚੋਣ ਕਮਿਸ਼ਨ ਤੋਂ ਇਹੀ ਮੰਗ ਕਰਦੇ ਆ ਵੀ ਇਹਦਾ ਮੰਨ ਲਓ ਵੀ ਸਾਨੂੰ ਕੋਈ ਰਾਹ ਤਾਂ ਪਾਵੇ ਚੋਣ ਕਮਿਸ਼ਨ ਵੀ ਇਹਦਾ ਕਿੱਧਰ ਨੂੰ ਜਾਗੇ ਅਸੀਂ, ਮੰਨ ਲਓ ਵੀ ਸਾਨੂੰ ਕੋਈ ਟਾਈਮ ਦੇਣ, ਕੋਈ ਮੈਸੇਜ ਲਾਉਣ, ਫੋਨ ਨੰਬਰ ਆ ਉਹਨਾਂ ਕੋਲੇ ਕੋਈ, ਮੰਨ ਲਓ ਇਹਦਾ ਹੱਲ ਕਰਕੇ ਦੇਣ ਸਾਨੂੰ।
ਅੱਜ ਕੋਈ ਲਿਸਟ ਵਗੈਰਾ ਲੱਗੀ ਹੋਈ?
ਨਹੀਂ ਜੀ, ਕੁਝ ਨਹੀਂ ਲੱਗਿਆ, ਇੱਥੇ ਤਾਂ ਲੌਕ ਲੱਗਿਆ ਜੀ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕੀ ਪਿੰਡ ਆ?
ਪਿੰਡ ਕੋਟਲੀ ਸਾਬੋ ਹੈ ਜੀ।
ਅੱਜ ਇੱਥੇ ਆਏ ਹੋ, ਕੀ ਮਾਮਲਾ ਕੀ ਹੈ?
ਅੱਜ ਇੱਥੇ ਅਸੀਂ ਸੰਗਤ ਮੰਡੀ ਆਏ ਸੀਗੇ। ਸਾਡਾ ਇੱਥੇ ਨਗਰ ਕੌਂਸਲ ਦੇ ਵਿੱਚ ਸਾਡੇ ਇੱਥੇ ਤਕਰੀਬਨ 11 ਪਿੰਡਾਂ ਦੀ, 12 ਪਿੰਡਾਂ ਦੀਆਂ ਮਤਲਬ ਕਿ ਫਾਈਲਾਂ ਜਮ੍ਹਾਂ ਹੋਈਆਂ ਸੀ, ਮੈਂਬਰੀ ਤੇ ਪੰਚਾਂ ਦੀਆਂ ਤੇ ਸਰਪੰਚਾਂ ਦੀਆਂ। ਤੇ ਇਹਨਾਂ ਦੇ ਵਿੱਚੋਂ ਕੱਲ ਅਸੀਂ ਇੱਥੇ ਚੋਣ ਨਿਸ਼ਾਨ ਵਗੈਰਾ ਅਲਾਟ ਹੋਏ ਸੀ ਜੀ, ਉਹਨਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਉਹਨਾਂ ਨੂੰ ਸਾਨੂੰ ਸ਼ਾਮ ਨੂੰ ਕਿਹਾ ਗਿਆ ਵੀ ਕੱਲ ਨੂੰ ਇੱਥੇ ਲਿਸਟਾਂ ਲੱਗਣਗੀਆਂ, ਤੁਸੀਂ ਆ ਕੇ ਦੇਖ ਲਿਓ। ਜਿਹੜੇ ਪੰਚਾਂ ਵਾਰਡਾਂ ਦੇ ਵਿੱਚ ਪੰਚਾਂ ਦੀਆਂ ਸਰਬਸੰਮਤੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਜੇਤੂ ਕਰਾਰ ਹੋਣ ਦੀ ਜਿਹੜੀ ਲਿਸਟ ਹੈ ਉਹ ਵੀ ਅੱਜ ਹੀ ਲੱਗਣੀ ਸੀਗੀ।
ਤੇ ਬਾਕੀ ਮੈਂਬਰਾਂ ਦੇ, ਆਹ ਪੰਚਾਂ ਦੇ ਤੇ ਸਰਪੰਚਾਂ ਦੇ ਚੋਣ ਨਿਸ਼ਾਨ ਸੀ ਜੋ, ਉਹਨੂੰ ਉਹ ਵੀ ਅੱਜ ਹੀ ਅਲਾਟ ਹੋਣੇ ਸੀ। ਅੱਜ ਉਸ ਲਿਸਟ ਨੂੰ ਪੜ੍ਹ ਕੇ ਫਿਰ ਹੀ ਪਤਾ ਲੱਗਣਾ ਸੀਗਾ ਵੀ ਇਹ ਨਿਸ਼ਾਨ ਫਲਾਣੇ ਸਰਪੰਚ ਦਾ ਹੈਗਾ ਜਾਂ ਇਹ ਫਲਾਣੇ ਨਿਸ਼ਾਨ ਫਲਾਣੇ ਪੰਚ ਦਾ ਹੈਗਾ। ਠੀਕ ਹੈ, ਕੋਈ ਵੀ ਲਿਸਟ ਇੱਥੇ ਲੱਗੀ ਨਹੀਂ। ਅਸੀਂ ਚਾਰ ਚੁਫੇਰੇ ਤੁਰ ਕੇ ਦੇਖ ਲਿਆ, ਕੋਈ ਅਧਿਕਾਰੀ ਇੱਥੇ ਮੌਜੂਦ ਨਹੀਂ ਗਾ। ਅਸੀਂ ਚੋਣ ਕਮਿਸ਼ਨ ਸਾਹਿਬ ਨੂੰ ਮਿਹਨਤ ਨਾਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੰਬੰਧਿਤ ਜੋ ਜੋ ਕੋਤਾਹੀ ਹੋਈ ਹੈ, ਅਧਿਕਾਰੀਆਂ ਉੱਤੇ ਕਾਰਵਾਈ ਕਰਨ ਤੇ ਲਿਸਟਾਂ ਲਾਉਣ ਦੀ ਕਿਰਪਾਲਤਾ ਕਰਨ।
ਲਿਸਟ ਇੱਥੇ ਕੋਈ ਲੱਗੀ ਹੋਈ ਆ?
ਨਹੀਂ, ਬਿਲਕੁਲ ਨਹੀਂ ਲੱਗੀ ਹੋਈ ਜੀ।
ਕੱਲ ਕੀ ਕਿਹਾ ਤੁਹਾਨੂੰ?
ਕੱਲ ਸਾਨੂੰ ਲਿਸਟਾਂ ਲਾਉਣ ਬਾਰੇ ਕਿਹਾ ਗਿਆ ਸੀ ਵੀ ਕੱਲ ਨੂੰ ਲੱਗ ਜਾਣਗੇ ਸੁਬਾਹ।
ਤੇ ਹੁਣ ਤੁਸੀਂ ਆ ਕੇ ਦੇਖਿਆ?
ਨਹੀਂ, ਬਿਲਕੁਲ ਵੀ ਨਹੀਂ।
ਕੀ ਮੰਗ ਕੀ ਆ?
ਮੰਗ ਇਹੀ ਹੈ ਜੀ, ਸਾਨੂੰ ਚੋਣ ਕਮਿਸ਼ਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੰਬੰਧਿਤ ਅਧਿਕਾਰੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਲਿਸਟ ਲਾਉਣ ਦੀ ਕਿਰਪਾਲਤਾ ਕੀਤੀ ਜਾਵੇ।
ਸਰ, ਇੱਕ ਨਾ ਲਿਸਟ ਨਹੀਂ ਕੋਈ ਲੱਗੀ ਵੀ ਨਗਰ ਕੌਂਸਲ ਦਫ਼ਤਰ ਦੇ ਵਿੱਚ ਵੀ ਕਿਹੜੇ ਕੈਂਡੀਡੇਟ ਨੂੰ ਕੀ ਚੋਣ ਨਿਸ਼ਾਨ ਅਲਾਟ ਕੀਤਾ ਗਿਆ ਜੀ।
ਉਹ ਬਾਈ ਦੱਸਿਆ ਹੁੰਦਾ ਐ ਨਹੀਂ, ਇਹ ਨਹੀਂ ਲੱਗਦੀ ਹੁੰਦੀ ਕਿ ਇਹ ਉਹਨੂੰ ਦੱਸਿਆ ਹੋਇਆ ਸਾਰਿਆਂ ਨੂੰ ਆਲਰੇਡੀ ਜਦੋਂ ਅਲਾਟ ਹੋਇਆ ਉਹਨੂੰ ਫੋਟੋ ਖਿੱਚ ਕੇ ਲੈ ਕੇ ਗਏ ਹੋਏ ਸਰ, ਕੈਂਡੀਡੇਟ ਆਪਦਾ ਆਪਦੀ ਫੋਟੋ ਖਿੱਚ ਕੇ ਲੈ ਕੇ ਗਏ ਹੋਏ, ਸਭ ਨੂੰ ਪਤਾ ਹੈ।
ਜੀ। ਨਹੀਂ, ਕੁਛ ਕਈ ਪਿੰਡਾਂ ਦੇ ਆ ਰਹੇ ਆ ਜੀ ਇੱਥੇ ਲਿਸਟ ਦੇਖਣ।
ਬਾਈ ਆਈ ਜਾਣ, ਮੈਂ ਤਾਂ ਇੱਕ ਮਿੰਟ ਪਤਾ ਕਿ ਐ ਨਹੀਂ ਲੱਗਦੀ ਲਿਸਟ, ਇਹ ਅਸੀਂ ਉੱਥੇ ਭੇਜਤੀਆਂ ਸਾਰੀਆਂ ਬਣਾ ਕੇ, ਜਿਹਨੂੰ ਜਿਹਨੂੰ ਜਿਹੜਾ ਅਲਾਟ ਹੋਇਆ ਹੋਇਆ ਪ੍ਰਿੰਟ ਕੱਢ ਕੇ, ਉਹ ADC ਦਫ਼ਤਰ ਗਏ ਹੋਏ ਸਾਰੇ। ਪ੍ਰਿੰਟ ਕਰਾ ਮੈਂ ਮੈਂ ਬੈਲਟ ਪੇਪਰ ਪ੍ਰਿੰਟ ਕਰਾਉਣ ਗਿਆ ਹੋਇਆ।
ਨਹੀਂ, ਲਿਸਟ ਨਹੀਂ ਹਾਂਜੀ ਹਾਂਜੀ। ਜੀ।
ਠੀਕ ਹੈ ਨਾ? ਸਾਨੂੰ ਉੱਧਰ ਲੱਗਿਆ ਸੀ, ਅਸੀਂ ਇੱਥੇ ਸਭ ਤੋਂ ਸਭ ਇਕੱਲੇ ਇਕੱਲੇ ਕੈਂਡੀਡੇਟ ਨੂੰ ਪਤਾ ਹੈ।
ਜੀ। ਨਹੀਂ ਓਕੇ ਸਰ, ਮੈਂ ਤੁਹਾਡੀ
ਹੁਣ ਸਾਰਿਆਂ ਨੂੰ ਇਕੱਲੇ ਇਕੱਲੇ। ਬਾਈ ਜੀ ਕੱਲ ਜਦੋਂ ਅਲਾਟ ਕਰਾਤਾ ਕੀਤਾ, ਹਰੇਕ ਨੂੰ ਆਪਦਾ ਲਿਖ ਕੇ ਆਪਦਾ ਲੈ ਕੇ ਗਿਆ ਵੀ ਮੈਨੂੰ ਆਹ ਅਲਾਟ ਹੋਇਆ ਹੋਇਆ ਸਿੰਬਲ, ਠੀਕ ਹੈ ਨੀ ਸਰ?
ਨਹੀਂ, ਕੁਛ ਪਿੰਡਾਂ ਦੇ ਸਰਪੰਚ ਆ ਕੇ ਕਹਿ ਰਹੇ।
ਫਿਰ ਮੈਂ ਉਹਨਾਂ ਨੂੰ, ਮੈਂ ਤਾਂ ਨਾਲ ਬਾਈ ਮੈਂ ਹੁਣ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਮੈਂ ਜਦੋਂ ਸਾਰਾ ਲੱਗਿਆ ਹੋਇਆ, ਇਹ ਨਹੀਂ ਲੱਗ ਜਾਂਦੇ ਵੀ ਭੈਣ ਵੀ ਆਹ ਤੈਨੂੰ ਆਹ ਅਲਾਟ ਹੋਇਆ ਸਾਰੇ 300 ਐਪਲੀਕੇਸ਼ਨ ਦੇ, ਮੈਂ 300 ਐਪਲੀਕੇਸ਼ਨ ਬਾਹਰ ਲਾ ਕੇ ਆਵਾਂ।
ਨਹੀਂ, ਦੂਸਰਿਆਂ ਨੇ ਲਾਈ ਹੈ ਤਾਂ ਫਿਰ ਆਪਾਂ ਨੇ ਕਿਉਂ ਨਹੀਂ ਲਾਈ ਹੋਈ ਜੀ?
ਬਾਈ ਜੀ ਮੈਂ ਇੱਕ ਮਿੰਟ ਏਡੀ ਸਾਹਿਬ ਕੋਲ ਬੈਠਾ, ਮੈਨੂੰ ਮੈਂ ਕਰ ਲੈਣ ਤੋਂ ਗੱਲ ਇੱਧਰ ਪਹਿਲਾਂ ਏਡੀ ਸਾਹਿਬ ਨਾਲ ਮੀਟਿੰਗ ਚੱਲ ਰਹੀ ਹੈ।
ਨਹੀਂ ਨਹੀਂ, ਮੇਰੀ ਮੀਟਿੰਗ ਚੱਲ ਰਹੀ ਹੈ ਬਿਲਕੁਲ ਫ੍ਰੀ 'ਚ, ਪਰ ਲੋਕ ਵੀ ਹੈਰਾਨ ਹੋ ਰਹੇ ਆ ਸਰ।
ਬਾਈ ਜੀ ਮੈਂ ਇੱਧਰ ਇੱਕ ਮਿੰਟ, ਮੈਂ ਬੈਲਟ ਪੇਪਰ ਸਾਰੇ ਗਲਤੀ ਹੋ ਗਈ, ਮੈਂ ਦੱਸੂ ਕੀ ਕਰੂੰਗਾ।
ਤੇ ਇੱਧਰ ਲੋਕ ਹੈਰਾਨ ਹੋ ਰਹੇ ਆ ਜੀ ਵੀ ਸਾਨੂੰ ਕੀ ਅਲਾਟ ਹੋਇਆ ਕੀ ਨਹੀਂ ਜੀ।
ਬਾਈ ਬਾਈ ਸਭ ਨੂੰ ਪਤਾ, ਸਭ ਨੂੰ ਦੱਸਿਆ ਹੋਇਆ ਕਿ ਇੱਕ ਕੈਂਡੀਡੇਟ ਨੂੰ ਦੱਸਿਆ ਹੋਇਆ ਇਕੱਲੇ ਇਕੱਲੇ ਨੂੰ ਬੋਲ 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 ਕੇ ਜਦੋਂ ਸਾਈਨ ਹੋਏ ਵੇ ਆ।
ਸਰ, ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਸੀਗੀਆਂ ਬਾਹਰ ਲਾਉਣ ਦੀਆਂ ਕਿ ਨਹੀਂ ਜੀ ਲਿਸਟਾਂ?
ਸੁਣ ਤਾਂ ਲਓ ਸਾਨੂੰ, ਮੈਂ ਏਡੀ ਸਾਹਿਬ ਨੂੰ ਪੁੱਛ ਲਾਂ ਫਿਰ ਗੱਲ ਕਰਾਂਗੇ।